ਉਹ ਵੀ ਸ਼ਬਦ ਉਚਾਰੇ ਨੇ।
ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ ਜੀ। ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ।
ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ। ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ।
ਭੁੱਲੇ ਭਟਕੇ ਰਾਹੀਆਂ ਨੂੰ ਉਹ ਸਿੱਧੇ ਰਾਹੇ ਮੋੜ ਗਿਆ। ਭੁੱਲੇ ਭਟਕੇ ਰਾਹੀਆਂ ਨੂੰ ਉਹ ਸਿੱਧੇ ਰਾਹੇ ਮੋੜ ਗਿਆ।
ਭੁੱਲੇ ਭਟਕੇ ਰਾਹੀਆਂ ਨੂੰ ਉਹ ਸਿੱਧੇ ਰਸਤੇ ਮੋੜ ਗਿਆ। ਭੁੱਲੇ ਭਟਕੇ ਰਾਹੀਆਂ ਨੂੰ ਉਹ ਸਿੱਧੇ ਰਸਤੇ ਮੋੜ ਗਿਆ।
ਮੇਰਾ ਸਤਿਗੁਰ ਜੋੜੇ ਗੰਢ ਕੇ, ਮੇਰਾ ਸਤਿਗੁਰ ਜੋੜੇ ਗੰਢ ਕੇ ਰੱਬ ਦੇ ਨਾਲ ਜੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਜੋੜ ਗਿਆ।
ਮੇਰਾ ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਜੋੜ ਗਿਆ। ਮੇਰਾ ਸਤਿਗੁਰ ਜੋੜੇ ਗੰਢ ਕੇ ਸੱਚੇ ਰੱਬ ਨਾਲ ਜੋੜ ਗਿਆ।
ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ ਜੀ। ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ।
ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ। ਕਾਂਸੀ ਦੇ ਵਿੱਚ ਜਨਮ ਧਾਰਿਆ ਮੇਰੇ ਪ੍ਰੀਤਮ ਪਿਆਰੇ ਨੇ।
ਹਰਿਮੰਦਰ ਸਾਹਿਬ ਵਿੱਚ ਭਗਤ ਰਵਿਦਾਸ ਜੀ ਤੇਰੀ ਆਰਤੀ ਹੋਵੇ। ਹਰਿਮੰਦਰ ਸਾਹਿਬ ਵਿੱਚ ਭਗਤ ਰਵਿਦਾਸ ਜੀ ਤੇਰੀ ਆਰਤੀ ਹੋਵੇ।
ਹਰਿਮੰਦਰ ਸਾਹਿਬ ਵਿੱਚ
ਤੇਰੀ ਆਰਤੀ ਹੋਵੇ। ਹਰਿਮੰਦਰ ਸਾਹਿਬ ਵਿੱਚ ਭਗਤ ਰਵਿਦਾਸ ਜੀ
ਤੇਰੀ ਆਰਤੀ ਹੋਵੇ।